ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਮਹਿਲਾ ਨੈਸ਼ਨਲ ਪ੍ਰਧਾਨ ਅਲਕਾ ਲਾਂਬਾ ਜੀ ਵੱਲੋਂ ਇੱਕ ਸਲੋਗਨ ਦਿੱਤਾ ਗਿਆ ਸੀ, ਨਾਰੀ ਨਿਆ ਹੈ ਤਿਆਰ ਹਮ। ਉਸ ਦਾ ਅੱਜ 20 ਤਰੀਕ ਤੱਕ ਦਾ ਉਹ ਪ੍ਰੋਗਰਾਮ ਦਿੱਤਾ ਗਿਆ ਸੀ। ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਬੰਗਾ ਬਲਾਕ ਦੇ ਪਿੰਡ ਬਾੜੋਵਾਲ ਵਿਖੇ, ਜਿੱਥੇ ਕਿ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਜੀ ਇੱਥੇ ਪਹੁੰਚੇ ਨੇ, ਮੈਡਮ ਜਸਵੀਰ ਕੌਰ ਜੀ, ਉਹਨਾਂ ਦੇ ਅਗਵਾਈ ਦੇ ਵਿੱਚ ਇੱਥੇ ਨਾਰੀ ਨਿਆ ਹੈ ਤਿਆਰ ਹਮ ਮਹਿਲਾ ਕਾਂਗਰਸ ਵੱਲੋਂ ਇਹ ਪ੍ਰੋਗਰਾਮ ਅੱਜ ਇੱਥੇ ਕੀਤਾ ਗਿਆ ਹੈ। ਉਹ ਗੱਲ ਕਰਾਉਂਦੇ ਹਾਂ ਤੁਹਾਡੀ ਜ਼ਿਲ੍ਹਾ ਪ੍ਰਧਾਨ ਮੈਡਮ ਜਸਵੀਰ ਕੌਰ ਜੀ ਨਾਲ, ਇਹਦੇ ਬਾਰੇ ਕੀ ਜਾਣਕਾਰੀ ਦਿੰਦੇ ਨੇ ਸਾਨੂੰ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੈਂ ਜਸਵੀਰ ਕੌਰ, ਮਹਿਲਾ ਕਾਂਗਰਸ ਪ੍ਰਧਾਨ। ਅਸੀਂ ਇਹ ਨਾਰੀ ਨਿਆਏ ਤਿਆਰ ਹਮ, ਇਹ ਸਾਰੀਆਂ ਲੇਡੀਜ਼ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਅਸੀਂ ਇਹ ਆਪਾਂ ਜਿਹੜੇ ਆਪਾਂ ਰੈਲੀਆਂ ਕਰ ਰਹੇ ਹਾਂ ਜਾਂ ਆਪਾਂ ਆਪਣੀਆਂ ਮੀਟਿੰਗਾਂ ਕਰ ਰਹੇ ਹਾਂ, ਇਸ ਕਰਕੇ ਵੀ ਸਾਡੀ ਇਹ ਜਿਹੜੀ ਪਾਰਟੀ ਦੇ ਹੱਥ ਮਜ਼ਬੂਤ ਕਰਨ ਲਈ, ਬਾਕੀ ਮੈਡਮ ਲਾਂਬਾ ਜੀ ਦੇ ਕਹਿਣ ਦੇ ਅਨੁਸਾਰ ਹੀ ਸਾਰਾ ਪੰਜਾਬ ਵਿੱਚ ਹੋ ਰਿਹਾ ਤੇ ਰਿਜ਼ਰਵਰ ਜੋ ਨਤਾਸ਼ਾ ਮੈਡਮ ਆ, ਉਹਨਾਂ ਦੇ ਸਾਰਿਆਂ ਦੇ ਕਹਿਣ ਤੇ ਇਹ ਸਭ ਅਸੀਂ ਕਰ ਰਹੇ ਹਾਂ। ਮੈਨੂੰ ਇਹ ਆਪਣਾ ਆਪਣੇ ਪਿੰਡ ਵਿੱਚ ਵੀ ਮੇਰਾ ਰਹਿੰਦਾ ਸੀ, ਮੈਂ ਆਪਣੇ ਪਿੰਡ ਦਾ ਵੀ ਅੱਜ ਤਿਆਰ ਕਰ ਲਿਆ।
ਮੈਡਮ, ਦੇਖ ਰਹੇ ਹਾਂ ਵੀ ਬਹੁਤ ਭਾਰੀ ਮਾਤਰਾ ਦੇ ਵਿੱਚ ਇੱਥੇ ਔਰਤਾਂ ਪਹੁੰਚੀਆਂ ਨੇ।
ਹਾਂਜੀ।
ਔਰ ਕੀ ਸਮਝਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਸ ਵਧੀਆ ਹੁੰਗਾਰਾ ਵਧੀਆ ਮਿਲਿਆ ਹੈ ਵੈਸੇ ਤਾਂ, ਪਰ ਫਿਰ ਵੀ ਜਿੰਨਾ ਚਿਰ ਆਪਾਂ ਵਿੱਚ ਵਿਚਰਦੇ ਨਹੀਂ, ਆਪਾਂ ਨੂੰ ਹਲੇ ਕੁਝ ਵੀ ਪਤਾ ਨਹੀਂ ਚੱਲਦਾ, ਕਿਉਂਕਿ ਆਪਾਂ ਜੇ ਵਿੱਚ ਵਿਚਰਾਂਗੇ, ਇਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਚੱਲਦਾ ਹਲੇ ਤਾਂ, ਮੈਨੂੰ ਇਹਨਾਂ ਬਾਰੇ ਨਹੀਂ ਪਤਾ ਚੱਲਦਾ, ਕੁਝ ਨਹੀਂ ਹਲੇ ਕਹਿ ਸਕਦੇ, ਪਰ ਇਦਾਂ ਆ, ਪਰ ਆਪਾਂ ਇਹਨਾਂ ਨੂੰ ਤਿਆਰ ਕਰ ਰਹੇ ਹਾਂ। ਹਾਂਜੀ, ਤੇ ਮੂਹਰੇ ਜੋ ਆਉਣ ਵਾਲੀ ਇਲੈਕਸ਼ਨ ਆ, ਇਲੈਕਸ਼ਨ ਲਈ ਵੀ ਆਏ ਤਾਂ ਕੋਈ ਵੀ ਹੋ ਸਕਦਾ, ਇਹਨਾਂ ਦੇ ਵਿੱਚੋਂ ਕੋਈ ਲੇਡੀਜ਼ ਹੋ ਜਾਏਗੀ, ਕੋਈ ਜੈਂਟਸ ਹੋ ਸਕਦਾ, ਕੋਈ ਪੈਂਚ ਬਣੂ, ਸਰਪੰਚ ਬਣੂ, ਇਹਨਾਂ ਨੂੰ ਵੀ ਨੌਲੇਜ ਹੋਣੀ ਚਾਹੀਦੀ ਹੈ ਵੀ ਸਾਡੇ ਹੱਕਾਂ ਬਾਰੇ ਅਸੀਂ ਕੀ ਕੀ ਕਰ ਰਹੇ ਹਾਂ।
ਕੀ ਸਮਝਦੇ ਹੋ ਮੈਡਮ, ਜਿਸ ਤਰ੍ਹਾਂ ਸਾਡਾ ਇਹ ਜਿਹੜਾ ਹਲਕਾ ਆ, ਪਾਰਲੀਮਾਨੀ ਹਲਕਾ ਅਨੰਦਪੁਰ ਸਾਹਿਬ ਪੈਂਦਾ, ਕੋਈ ਐਦਾਂ ਵੀ ਚਾਹੁੰਦੇ ਹੋ ਕਿ ਇਸ ਹਲਕੇ ਤੋਂ ਤੁਹਾਡੀ ਪਾਰਟੀ ਕਾਂਗਰਸ ਪਾਰਟੀ ਮਹਿਲਾ ਨੂੰ ਟਿਕਟ ਦੇਵੇ ਔਰ ਮਹਿਲਾ ਇਸ ਇਲਾਕੇ ਦੀ ਨੁਮਾਇੰਦਗੀ ਕਰੇ?
ਹਾਂਜੀ, ਮੇਰੇ ਨਾਲ ਕੱਲ ਗੱਲ ਹੋਈ ਸੀ ਰਿਜ਼ਰਵਰ ਦੀ, ਤੇ ਉਹ ਕਹਿੰਦੇ ਸੀ ਵੀ ਕੋਈ ਤੁਸੀਂ ਲੇਡੀਜ਼ ਦਾ ਨਾਮ ਬੋਲੋ, ਪਰ ਮੈਨੂੰ ਇਹ ਸੀਗਾ ਵੀ ਜਿੰਨਾ ਚਿਰ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ, ਆਪਾਂ ਕਿਹਦਾ ਨਾਂ ਲੈ ਲਈਏ। ਅਸੀਂ ਵੀ ਤਾਂ ਇਹ ਚਾਹੁੰਦੇ ਵੀ ਅੱਗੇ ਬੰਦੇ ਬਣਦੇ ਆ, ਹੁਣ ਅਸੀਂ ਚਾਹੁੰਦੇ ਵੈਸੇ ਕਿ ਲੇਡੀਜ਼ ਬਣ ਜਾਵੇ ਤਾਂ ਵਧੀਆ ਗੱਲ ਹੈ।
ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਅੰਬਿਕਾ ਸੋਨੀ ਜੀ ਵੀ ਇੱਥੋਂ ਇਲੈਕਸ਼ਨ ਲੜੇ ਸੀਗੇ।
ਹਾਂਜੀ ਹਾਂਜੀ।
ਕੀ ਸਮਝਦੇ ਹੋ ਵੀ ਉਹਨਾਂ ਲਈ ਵੀ ਚਾਹੁੰਦੇ ਹੋ ਤੁਸੀਂ?
ਅੰਬਿਕਾ ਸੋਨੀ ਜੀ ਬਹੁਤ ਵਧੀਆ ਸੀਗੇ ਸ਼ੁਰੂ ਤੋਂ ਹੀ ਲੈ ਕੇ ਹੁਣ ਵੀ, ਤੇ ਮਨੀਸ਼ ਵੀ ਜੀ ਸੀਗੇ, ਪਰ ਉਹ ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾ ਗੋਲਮਾਲ ਜੀ ਕਿੱਧਰ ਜਾ ਰਿਹਾ। ਅਸੀਂ ਤਾਂ ਇਹ ਚਾਹੁੰਦੇ ਆ ਵੀ ਕੋਈ ਲੇਡੀਜ਼ ਬਣ ਜਾਵੇ ਤਾਂ ਸਾਡੇ ਲਈ ਬਹੁਤ ਵਧੀਆ ਮਾਣ ਵਾਲੀ ਗੱਲ ਹੋਊਗੀ।
ਹੋਰ ਕੋਈ ਸੁਨੇਹਾ ਦੇਣਾ ਚਾਹੋ?
ਔਰ ਇਹ ਸੁਨੇਹਾ ਵੀ ਠੀਕ ਆ, ਨਵੀਂ ਸਰਕਾਰ ਨੂੰ ਸਾਡਾ ਇਹ ਸੁਨੇਹਾ ਸੀਗਾ ਵੀ ਗਾਹਾਂ ਸੋਚੇ, ਨਸ਼ੇ ਵੱਧ ਗਏ, ਚੋਰੀਆਂ ਚਕਾਰੀਆਂ ਵੱਧ ਗਈਆਂ, ਸਾਡੇ ਦੇਸ਼ ਵਿੱਚ ਕੀ ਹੋ ਰਿਹਾ, ਪਿੰਡਾਂ ਵਿੱਚ ਕੀ ਹੋ ਰਿਹਾ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਇਹਨਾਂ ਤੋਂ ਰਾਹਤ ਮਿਲੀ ਜਾਵੇ ਤੇ ਸਾਡਾ ਜੋ ਗਾਂਹ ਆਉਣ ਵਾਲਾ ਜਿਹੜਾ ਨਵੀਂ ਪੀੜ੍ਹੀ ਆ, ਉਹਨਾਂ ਨੂੰ ਕੋਈ ਵਧੀਆ ਹੁੰਗਾਰਾ।
ਨਰੇਗਾ ਵਾਲਿਆਂ ਦੇ ਜਿੱਦਾਂ ਕਹਿੰਦੇ ਹੋਏ ਭੱਤਾ ਮਿਲਦਾ ਹੁੰਦਾ ਆ ਵੀ ਇੰਨੇ ਪੈਸੇ ਨਰੇਗਾ ਵਾਲਿਆਂ ਨੂੰ ਆਉਂਗੇ, ਵੀ ਉਹ ਨਹੀਂ ਮਿਲਿਆ ਹੈਗਾ।
ਉਹਦੇ ਲਾਰਿਆਂ 'ਚ ਰੱਖੀ ਜਾਂਦੇ ਆ ਵੀ ਇੰਨੇ ਮਿਲੂਗੇ, ਏਦਾਂ ਆਉਂਗੀ, ਏਦਾਂ ਆਉਂਗੀ, ਨਰੇਗਾ ਲਈ ਆਹ ਸਕੀਮ ਆ, ਆਹ ਸਕੀਮ ਆ, ਕੋਈ ਸਕੀਮ ਪੂਰੀ ਨਹੀਂ ਹੋਈ।
ਬਹੁਤ ਚਿਰ ਦੇ ਜੇ ਅਸੀਂ ਕੰਮ ਕਰਦੇ ਹਾਂ, ਸਾਨੂੰ ਅੱਜ ਤੇ ਭੱਤਾ ਨਹੀਂ ਮਿਲਿਆ। ਕਦੇ ਸਾਨੂੰ ਦਵਾਈ ਨਹੀਂ, ਕਦੇ ਸਾਨੂੰ ਕੋਈ ਚੀਜ਼ ਨਹੀਂ ਦਿੱਤੀ। ਜਿਹੜੀ ਮਤਲਬ ਅਸੀਂ ਮਿਹਨਤ ਵੀ ਕਰਦੇ ਹਾਂ, ਉਹ ਵੀ ਤਿੰਨੀ ਤਿੰਨ ਮਹੀਨੇ ਮਿਲਦੀ।
ਹੋਰ ਕੋਈ ਸਹੂਲਤਾਂ ਦੇਣ ਦਾ ਵੀ ਐਲਾਨ ਕੀਤਾ ਜਿਹੜੀਆਂ ਨਹੀਂ ਮਿਲ ਰਹੀਆਂ?
ਹਾਂਜੀ।
ਹੋਰ ਸਹੂਲਤਾਂ ਜੋ ਨਰੇਗਾ 'ਚ ਮਿਲਣੀਆਂ ਚਾਹੀਦੀਆਂ, ਉਹ ਵੀ ਐਲਾਨ ਕੀਤਾ ਜਿਹੜੀਆਂ ਨਹੀਂ ਮਿਲ ਰਹੀਆਂ?
ਹਾਂਜੀ ਹਾਂਜੀ, ਉਹ ਵੀ ਚਾਹੀਦੀਆਂ ਜੀ ਸਾਨੂੰ। ਦਵਾਈ ਦਾਰੂ ਵੀ ਚਾਹੀਦੇ, ਹੱਥਾਂ ਨੂੰ ਦਸਤਾਨੇ ਵੀ ਚਾਹੀਦੇ, ਜੋੜੇ ਵੀ ਚਾਹੀਦੇ, ਕੱਪੜੇ ਵੀ ਚਾਹੀਦੇ। ਕਿਹੜੀ ਚੀਜ਼ ਨਹੀਂ ਗਰੀਬਾਂ ਨੂੰ ਚਾਹੀਦੀ?
ਕਹਿੰਦੇ ਸੀ 100 ਦਿਨ ਪੂਰਾ ਹੋਊਗਾ, 100 ਦਿਨ ਪੂਰਾ ਕਦੀ ਹੁੰਦਾ ਹੀ ਨਹੀਂ ਕਿਸੇ ਦਾ ਵੀ।
ਸਾਨੂੰ ਸਾਰੀਆਂ ਚਾਹੀਦੀਆਂ।
100 ਦਿਨ ਪੂਰਾ ਹੋਊਗਾ, 100 ਦਿਨ ਕਿਸੇ ਦਾ ਪੂਰਾ ਨਹੀਂ ਹੁੰਦਾ, ਕਰਦੇ ਹੀ ਨਹੀਂ।
9 ਤੋਂ ਦਿਨ ਲਾਉਂਦੇ ਤੇ 100 ਦਿਨ ਕਿੱਥੋਂ ਕੱਢ
ਆਹੋ।
ਚਾਰ ਦਿਨ ਲਵਾ ਕੇ ਬੰਦ ਕਰ ਦਿੰਦੇ ਆ।
ਆ ਚਾਰ ਕੁ ਦਿਨ ਲਵਾ ਕੇ ਚੱਲ।
ਇੱਦਾਂ ਹੀ ਆ ਜੀ, ਕੁਛ ਨਹੀਂ। ਥੋੜੇ ਦਿਨ ਲਵਾਉਂਦੇ ਆ, ਲਵਾ ਕੇ ਫਿਰ ਕਹਿੰਦੇ ਬਸ ਜੀ ਹੁਣ ਇੰਨੇ ਦਿਨ ਹੀ ਲਵਾਉਣੇ ਆ, ਫੇਰ ਸਾਨੂੰ ਭੱਤਾ ਮਿਲਣਾ ਕਦੋਂ ਆ? 100 ਸਾਲ ਨਾ ਹੋ 100 ਹੋਵੇ ਹਾਜ਼ਰੀ ਨਾ ਉਹ ਕਰਨ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਰਕਾਰ?
ਹਾਂਜੀ।
ਇਹਨਾਂ ਨੂੰ ਜਰਾ ਕੁੱਚਾ ਸੁਣਦਾ ਆ।
ਭਗਵੰਤ ਮਾਨ ਸਰਕਾਰ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਕੀ ਕਹਿਣਾ ਸੀ, ਉਹੀ ਹੁਣ ਦੇ ਕਰਨ ਦੇਣ ਤਾਂ ਤਾਂ ਹੀ ਆ।
ਚੰਗੇ ਕੰਮ ਕਰ ਰਹੀ ਹੈ ਕਿ ਨਹੀਂ ਪਸੰਦ ਉਹਨਾਂ ਦੇ ਕੰਮ?
ਮਿਹਨਤ ਵਾਲਿਆਂ ਨੂੰ ਮਿਹਨਤ ਦੇਈ ਜਾ।
ਸਾਡੇ ਲਈ ਤਾਂ ਕੋਈ ਚੰਗਾ ਨਹੀਂ ਹੈਗਾ।
ਹਾਂ।
ਸਾਡੇ ਲਈ ਕੋਈ ਚੰਗਾ ਨਹੀਂ ਹੈਗਾ। ਸਾਡੇ ਨਿਆਣੇ ਹਨਾ ਬੀਏ ਬੀਏ ਪਾਸ, 12 12 ਪਾਸ, ਸਾਡੇ ਨਿਆਣੇ ਘਰ ਬੈਠੇ ਆ। ਹੈਂ? ਸਾਡੇ ਲਈ ਤਾਂ ਕੋਈ ਚੰਗਾ ਨਹੀਂ। ਇੰਨੀ ਵਾਰੀ ਹਨਾ ਪੇਪਰ ਲਿਖ ਲਿਖ ਕੇ ਦਿੱਤੇ ਆ ਸਾਡੇ ਮੁੰਡੇ ਨੇ, ਨਿਆਣਿਆਂ ਨੇ ਤੇ ਉਹਨਾਂ ਨੇ ਵੀ, ਨੌਕਰੀ ਮਿਲ ਜਾਊਗੀ ਏਦਾਂ। ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਆ, ਉਦੋਂ ਕਹਿੰਦੇ ਆ ਜੀ ਆਹ ਪੇਪਰ ਭਰ ਦੋ, ਪੇਪਰ ਕੋਈ ਵੀ ਨਹੀਂ ਨਿਕਲਦਾ।
ਹਿੰਦੁਸਤਾਨ 'ਚ ਕਿਹਦੀ ਸਰਕਾਰ ਬਣਨੀ ਚਾਹੀਦੀ ਹੈ?
ਸਾਨੂੰ ਤਾਂ ਜੀ ਕਾਂਗਰਸ। ਆਹੋ।